ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਸਾਢੇ ਪੰਜ ਤੇ ਮੌਸਮ ਹੈਗਾ ਬਹੁਤ ਵਧੀਆ। ਦੇਖੋ ਜੀ, ਆਪਣੇ ਪਿੱਛੇ ਕਿੰਨੂ ਲੱਗੇ ਹੋਏ ਨੇ, ਕਿੰਨੇ ਸੋਹਣੇ ਕਿੰਨੂ ਲੱਗਦੇ ਨਾ। ਭੈਣਾਂ ਦੀ ਨਾ ਰੋਜ਼ ਮੈਸੇਜ ਆਇਆ ਵਾ ਹੁੰਦਾ ਹੈ, ਕਹਿੰਦੀ ਦੀਦੀ ਸਾਡੇ ਇੰਨੇ ਜ਼ਿਆਦਾ ਕਿੰਨੂ ਝੜਦੇ ਆ ਨਾ, ਇਹਦੇ ਬਾਰੇ ਤੁਸੀਂ ਹੱਲ ਦੱਸੋ। ਦੇਖੋ ਜੀ, ਇਹਦਾ ਕੋਈ ਹੱਲ ਨਹੀਂ ਹੈਗਾ। ਸਾਡੇ ਵੀ ਨਾ ਬਹੁਤ ਜ਼ਿਆਦਾ ਕਿੰਨੂ ਝੜਦੇ ਨੇ। ਦੇਖ ਲਓ, ਇੱਧਰਲੇ ਪਾਸੇ ਨਾ ਪਹਿਲਾਂ ਭਰਿਆ ਪਿਆ ਤਾਂ ਤੇ ਸਾਰੀਆਂ ਟਾਹਣੀਆਂ ਵਿਹਲੀਆਂ ਹੋ ਗਈਆਂ ਨੇ। ਪਤਾ ਨਹੀਂ ਇਹਨੂੰ ਕੁਦਰਤੀ ਓ ਹੈ, ਪਤਾ ਨਹੀਂ ਤੇ ਪੱਕੇ 'ਚ ਖੜਾ ਹੈ ਬੂਟਾ ਤਾਂ ਕਰਕੇ ਝੜੀ ਜਾਂਦੇ ਆ। ਇਹਦੇ ਵਿੱਚ ਦਵਾਈ ਤਾਂ ਰੇਹ ਸਪਰੇਅ ਦਾ ਅਸੀਂ ਸਾਰਾ ਕੁਝ ਕਰਦੇ ਆ, ਫੇਰ ਵੀ ਨਾ ਲਗਾਤਾਰ ਇਹ ਝੜੀ ਜਾਂਦੇ ਆ। ਦੇਖੋ ਜੀ, ਇੱਕ ਹੋਰ ਭੈਣਾਂ ਦਾ ਬਹੁਤ ਜ਼ਿਆਦਾ ਮੈਸੇਜ ਆਉਂਦੇ ਆ, ਕਹਿੰਦੀ ਦੀਦੀ ਜਿਹੜਾ ਤੁਸੀਂ ਵਾਲਪੇਪਰ ਲਵਾਇਆ ਨਾ, ਤੁਸੀਂ ਮੁੜ ਕੇ ਦਿਖਾਇਆ ਨਹੀਂ ਹੈਗਾ। ਚਲੋ ਜੀ, ਮੇਰਾ ਨਾ ਟਾਈਮ ਬਿਲਕੁਲ ਨਹੀਂ ਲੱਗਿਆ ਹੈਗਾ, ਫਿਰ ਦੀਵਾਲੀ ਆ ਗਈ ਆ। ਸਪੈਸ਼ਲ ਅੱਜ ਮੈਂ ਤੁਹਾਡੇ ਖਾਤਰ ਵੀਡੀਓ ਬਣਾਉਣ ਲੱਗੀ ਆ ਵੀ ਕਿਹਾ ਜਿਹਾ ਲੱਗਦਾ। ਚਲੋ ਆਪਾਂ ਤੁਹਾਨੂੰ ਦਿਖਾਉਨੇ ਆ। ਤੇ ਭੈਣਾਂ ਕਹਿੰਦੀਆਂ ਵੀ ਅਸੀਂ ਵੀ ਘਰ ਦੇ ਵਿੱਚ ਨਾ ਵਾਲਪੇਪਰ ਲਵਾਉਣਾ ਏ, ਤੇ ਅੱਜ ਤੁਹਾਨੂੰ ਆਪਾਂ ਦਿਖਾਉਨੇ ਆ ਵੀ ਲੱਗਿਆ ਵਾ ਕਿਹਾ ਜਿਹਾ ਲੱਗਦਾ ਏ। ਚਲੋ ਜੀ, ਹੁਣ ਆਪਾਂ ਚੱਲਦੇ ਆ ਰੂਮ ਵਿੱਚ। ਕੋਠੇ ਤੇ ਆਪਾਂ ਤੁਹਾਨੂੰ ਦਿਖਾਉਨੇ ਆ ਵਾਲਪੇਪਰ। ਚਲੋ ਜੀ, ਹੁਣ ਆਪਾਂ ਪਹੁੰਚਦੇ ਆ ਰੂਮ ਵਿੱਚ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਨੇ ਆ ਵਾਲਪੇਪਰ। ਦੇਖੋ, ਇਸ ਹੈਗਾ ਡਿਜ਼ਾਈਨ ਦਾ ਹੈਗਾ ਵਾਲਪੇਪਰ ਤੇ ਦੇਖੋ ਕਿੰਨਾ ਸੋਹਣਾ ਲੱਗਦਾ ਏ। ਇਹ ਜਿਹੜੀ ਦੀਵਾਰ ਆ ਨਾ, ਇਹ ਤਿੰਨ ਦੀਵਾਰਾਂ ਨੇ। ਇੱਕ ਸਾਈਡ ਤਾਂ ਆ ਜਾਂਦਾ ਆਪਣਾ ਕੱਪ ਬੋਰਡ ਆ ਜਾਂਦਾ ਹੈ। ਤੁਸੀਂ ਨੇੜੇ ਕਰਕੇ ਵੀ ਦੇਖੋ, ਇਹ ਬਹੁਤ ਸੋਹਣਾ ਨਾ ਫਲਾਵਰ ਲੱਗਦਾ ਹੈ। ਦੇਖੋ ਜੀ, ਜਿਹੜੀ ਇੱਧਰਲੀ ਦੀਵਾਰ ਆ ਨਾ, ਉਹ ਆਪਾਂ ਨਾ ਇਸ ਤਰ੍ਹਾਂ ਨਾ ਥੋੜੀ ਜਿਹੀ ਕਰੀਮ ਕਲਰ ਦੀ ਆ ਤੇ ਇਹਦੇ ਵਿੱਚ ਨਾ ਇਸ ਤਰ੍ਹਾਂ ਦੇ ਨਾ ਪਿੰਕ ਪਿੰਕ ਜਿਹੇ ਫੁੱਲ ਨੇ। ਦੇਖੋ, ਨੇੜੇ ਕਰਕੇ ਆਪਾਂ ਤੁਹਾਨੂੰ ਦਿਖਾਉਨੇ ਆ। ਦੇਖੋ, ਇਹ ਵੀ ਬਹੁਤ ਸੋਹਣੀ ਲੱਗਦੀ ਆ। ਦੇਖੋ ਜੀ, ਉਹਨਾਂ ਕੋਲ ਨਾ ਵੈਰਾਈਟੀ ਬਹੁਤ ਜ਼ਿਆਦਾ ਵਧੀਆ ਪਈ ਆ। ਅਸੀਂ ਇੱਥੇ ਖੰਨੇ ਵੀ ਪਤਾ ਕਰਿਆ ਤਾਂ ਫਿਰ ਸਾਨੂੰ ਰੇਟ ਦੇ ਵਿੱਚ ਥੋੜਾ ਜਿਹਾ ਫਰਕ ਲੱਗਿਆ। ਫਿਰ ਅਸੀਂ ਪਹੁੰਚ ਗਏ ਆ ਮਲੇਰਕੋਟਲੇ ਤੇ ਉਹਨਾਂ ਦਾ ਰੇਟ ਵੀ ਬਹੁਤ ਵਧੀਆ ਹੈ ਤੇ ਉੱਥੇ ਵਾਲਪੇਪਰ ਵੀ ਇੰਨੇ ਸੋਹਣੇ ਸੋਹਣੇ ਤੇ ਨਾ ਸਾਨੂੰ ਤਾਂ ਫਿਰ ਉੱਥੇ ਹੀ ਵਧੀਆ ਲੱਗਿਆ ਰੇਟ। ਤੇ ਅਸੀਂ ਸਾਰੀ ਵੀ ਜਿੰਨੀ ਵੀ ਸ਼ਾਪਿੰਗ ਕਰੀ ਹੈ ਨਾ, ਸਾਰੀ ਉੱਥੋਂ ਹੀ ਕਰੀ ਹੈ। ਚਲੋ ਜੀ, ਆਪਣਾ ਕਮਰਾ ਨਾ ਬਹੁਤ ਸੋਹਣਾ ਲੱਗਦਾ ਹੈ। ਪਹਿਲਾਂ ਬਹੁਤ ਜ਼ਿਆਦਾ ਨਾ ਕਮਰੇ ਦੀ ਹਾਲਤ ਖਰਾਬ ਹੋਈ ਪਈ ਸੀ, ਇਸ ਕਰਕੇ ਆਪਾਂ ਨੇ ਪੇਂਟ ਨਹੀਂ ਕਰਾਇਆ ਹੈਗਾ। ਫਿਰ ਆਪਾਂ ਨੇ ਵਾਲਪੇਪਰ ਲਵਾ ਦਿੱਤਾ ਹੈ। ਚਾਹੇ ਇਸ ਕਮਰੇ ਦੇ ਵਿੱਚ ਨਾ ਤੁਹਾਡੇ ਜਿੰਨੀ ਮਰਜ਼ੀ ਸਲਾਬ ਹੋਈ ਹੋਈ ਹੋਵੇ ਤੇ ਇਹ ਵਾਲਪੇਪਰ ਨਾ ਸਲਾਬ ਨੂੰ ਵੀ ਰੋਕਦਾ ਹੈ ਤੇ ਕਮਰੇ ਦੀ ਸਫਾਈ ਵੀ ਹੋ ਜਾਂਦੀ ਹੈ। ਚਲੋ ਜੀ, ਹੁਣ ਆਪਾਂ ਦੂਜੇ ਰੂਮ ਵਿੱਚ ਪਹੁੰਚਦੇ ਹਾਂ। ਲਾਈਟਾਂ ਕਰ ਦਿੰਦੇ ਬੰਦ ਤੇ ਹੁਣ ਆਪਾਂ ਪਹੁੰਚਦੇ ਹਾਂ ਦੂਜੇ ਰੂਮ ਦੇ ਵਿੱਚ। ਚਲੋ ਜੀ, ਹੁਣ ਇੱਧਰਲੀ ਸਾਈਡ ਦੇਖੋ ਕਿੰਨੇ ਸੋਹਣੇ ਫਲਾਵਰ ਨੇ, ਪਿੰਕ ਰੰਗ ਦੇ ਨੇ, ਵਿੱਚ ਵਾਈਟ ਇਸ ਤਰ੍ਹਾਂ ਦਾ ਫਲਾਵਰ ਬਣੇ ਹੋਏ ਆ ਤੇ ਇਸ ਤਰ੍ਹਾਂ ਦੀਆਂ ਪੱਤੀਆਂ ਨੇ। ਤੇ ਇਹ ਵੀ ਦੀਵਾਰ ਆਪਣੀ ਬਹੁਤ ਸੋਹਣੀ ਲੱਗਦੀ ਆ। ਤੇ ਜਿਹੜੀ ਇੱਧਰ ਵਾਲੀ ਦੀਵਾਰ ਆ ਨਾ, ਇਹ ਸਾਰੀ ਵਾਈਟ ਕਲਰ ਦੇ ਵਿੱਚ ਹੈ ਵਾਲਪੇਪਰ, ਤੇ ਦੋ ਕੰਧਾਂ ਆਪਾਂ ਨੇ ਕਰਾਈਆਂ ਨੇ ਵਾਈਟ ਕਲਰ ਦੀਆਂ, ਤੇ ਜਿਹੜੀ ਬੈੱਡ ਵਾਲੀ ਸਾਈਡ ਆ ਉਹ ਉੱਥੇ ਆਪਾਂ ਨੇ ਨਾ ਦੀਵਾਰ ਕਰਾਈ ਹੈ ਫਲਾਵਰ ਦੀ। ਜੇ ਆਪਾਂ ਸਾਰੇ ਕਮਰੇ ਦੇ ਵਿੱਚ ਨਾ ਫਲਾਵਰ ਫਲਾਵਰ ਲਾ ਦੂੰਗੇ ਨਾ, ਫਿਰ ਉਹ ਦੇਖਣ ਦੇ ਵਿੱਚ ਵਧੀਆ ਵੀ ਲੱਗਦਾ, ਤਾਂ ਫਿਰ ਕਹਿੰਦੇ ਭੜਕੀਲਾ ਜਿਹਾ ਰੰਗ ਹੋ ਜਾਂਦਾ, ਨਾ ਨੀਂਦ ਆਉਂਦੀ ਆ। ਦੇਖੋ ਜੀ, ਜਦੋਂ ਵੀ ਤੁਸੀਂ ਵਾਲਪੇਪਰ ਖਰੀਦਣ ਜਾਣਾ ਨਾ, ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਨਾ, ਆਪਣੇ ਕਮਰੇ ਦੀ ਨਾ ਲੰਬਾਈ ਚੌੜਾਈ ਨਾ ਜ਼ਰੂਰ ਕਾਪੀ ਪੈਨ ਲੈ ਕੇ ਨਾ ਲਿਖ ਕੇ ਲੈ ਕੇ ਜਾਇਓ ਜ਼ਰੂਰ। ਉੱਥੇ ਜਾ ਕੇ ਨਾ ਜਦੋਂ ਆਪਾਂ ਵਾਲਪੇਪਰ ਖਰੀਦਦੇ ਆ ਨਾ, ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ। ਦੇਖੋ ਜੀ, ਅਸੀਂ ਤਾਂ ਜਦੋਂ ਵਾਲਪੇਪਰ ਲੈਣ ਗਏ ਤੇ ਨਾ, ਪਹਿਲਾਂ ਹੀ ਆਪਣੇ ਕਮਰਿਆਂ ਦੀ ਲੰਬਾਈ ਚੌੜਾਈ ਲਿਖ ਕੇ ਲੈ ਕੇ ਗਏ ਤੇ ਫਿਰ ਸਮਾਨ ਖਰੀਦਣਾ ਬਹੁਤ ਜ਼ਿਆਦਾ ਸੌਖਾ ਹੋ ਜਾਂਦਾ। ਉੱਥੇ ਜਾ ਕੇ ਨਾ ਭੈਣਾਂ ਵੀ ਗੱਲਾਂ ਕਰਦੀਆਂ ਦੀਆਂ, ਕਹਿੰਦੀ ਅਸੀਂ ਬਿਲਕੁਲ ਵੀ ਨਹੀਂ ਸੋਚਿਆ ਹੈਗਾ ਵੀ ਸਾਡੇ ਕਮਰੇ ਕਿੰਨੇ ਲੰਬਾਈ ਚੌੜਾਈ ਵਾਲੇ ਆ, ਬਸ ਅਸੀਂ ਇਸ ਤਰ੍ਹਾਂ ਹੀ ਆ ਗਏ। ਉੱਥੇ ਜਾ ਕੇ ਮੈਂ ਵੀਡੀਓ ਕਾਲ ਤੇ ਨਾ ਫਿਰ ਘਰਦਿਆਂ ਨੂੰ ਦੱਸਦੇ ਆ ਵੀ ਸਾਨੂੰ ਮਿਣ ਮਿਣ ਕੇ ਦੱਸੋ, ਉਹਨਾਂ ਨੂੰ ਫਿਰ ਪਤਾ ਨਹੀਂ ਲੱਗਦਾ ਹੈ। ਇਹਦੇ ਕਰਕੇ ਨਾ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਆ। ਚਲੋ ਜੀ, ਹੁਣ ਆਪਾਂ ਪਹੁੰਚਦੇ ਆ ਡਰਾਇੰਗ ਰੂਮ ਦੇ ਵਿੱਚ। ਇਹ ਸਾਡਾ ਹੈਗਾ ਤਾਂ ਬੈੱਡਰੂਮ, ਇਹਦੀਆਂ ਦੇਖੋ ਤਿੰਨ ਕੰਧਾਂ ਨੇ ਤੇ ਇੱਕ ਪਾਸੇ ਫਿਰ ਆਪਣਾ ਨਾ ਕੱਪ ਬੋਰਡ ਨਿਕਲ ਜਾਂਦਾ ਹੈ ਤੇ ਬਹੁਤ ਸੋਹਣੀ ਸਫਾਈ ਹੋ ਜਾਂਦੀ ਹੈ ਘਰ ਦੀ। ਦੇਖੋ ਜੀ, ਜੇ ਆਪਾਂ ਪੇਂਟ ਕਰਾਉਂਦੇ ਆ ਨਾ, ਉਹਦੇ ਪਰ ਖਰਚਾ ਬਹੁਤ ਜ਼ਿਆਦਾ ਆਉਂਦਾ ਹੈ। ਇਹਦੇ ਵਿੱਚ ਨਾ ਕੋਈ ਖਰਚਾ ਨਹੀਂ ਆਉਂਦਾ ਹੈ, ਘੱਟ ਖਰਚੇ ਵਿੱਚ ਆਪਣਾ ਕਮਰਾ ਤਿਆਰ ਹੋ ਜਾਂਦਾ ਹੈ, ਨਾ ਕੋਈ ਖਲਾਰਾ ਪੈਂਦਾ। ਸਿਰਫ ਸਾਡੇ ਡੇਢ ਦਿਹਾੜੀ ਲੱਗੀ ਆ ਤੇ ਆਰਾਮ ਨਾਲ ਲਾ ਕੇ ਭਾਈ ਚਲੇ ਗਏ ਨੇ ਤੇ ਕੰਮ ਬਹੁਤ ਵਧੀਆ ਕਰਿਆ। ਚਲੋ ਜੀ, ਹੁਣ ਆਪਾਂ ਉੱਥੇ ਪਹੁੰਚਦੇ ਹਾਂ। ਚਲੋ ਜੀ, ਜਿੱਦਣ ਅਸੀਂ ਮਲੇਰਕੋਟਲੇ ਗਏ ਤੇ ਨਾ, ਤੇ ਮਲੇਰਕੋਟਲੇ ਤੋਂ ਅਸੀਂ ਸ਼ਾਪਿੰਗ ਕਰਕੇ ਲੈ ਕੇ ਆਏ ਕੁਰਸੀਆਂ ਦੀ। ਕੁਰਸੀਆਂ ਵੀ ਬਹੁਤ ਸੋਹਣੀਆਂ ਤੀਆਂ। ਖੰਨੇ ਦੇ ਯਾਰ ਮਲੇਰਕੋਟਲੇ ਦਾ ਰੇਟ ਦਾ ਬਹੁਤ ਜ਼ਿਆਦਾ ਫਰਕ ਹੈ। ਤੇ ਅਸੀਂ ਫਿਰ ਅੱਠ ਨੌ ਕੁਰਸੀਆਂ ਲੈ ਕੇ ਆਏ ਤੇ ਤੇ ਇਹਨਾਂ ਦੇ ਨਾਲ ਇੱਕ ਹੈਗਾ ਤਾਂ ਟੇਬਲ। ਆਪਣੇ ਦੀਵਾਲੀ ਨੂੰ ਲੜੀਆਂ ਲਾਈਆਂ ਤੇ ਉਹ ਵੀ ਇਸ ਤਰ੍ਹਾਂ ਹੀ ਉਤਾਰ ਕੇ ਰੱਖੀਆਂ ਹੋਈਆਂ। ਸਾਡਾ ਬਿਲਕੁਲ ਵੀ ਟਾਈਮ ਨਹੀਂ ਲੱਗਿਆ ਹੈ ਵੀ ਇਹਨਾਂ ਨੂੰ ਰੱਖ ਦਈਏ ਤੇ ਕੱਲ੍ਹ ਨੂੰ ਰੱਖੂਗੇ, ਨਾਲੇ ਜਦ ਕਮਰੇ ਦੀ ਸਫਾਈ ਕਰੂੰਗੇ। ਚਲੋ ਜੀ, ਹੁਣ ਆਪਾਂ ਪਹੁੰਚ ਗਏ ਹਾਂ ਡਰਾਇੰਗ ਰੂਮ ਦੇ ਵਿੱਚ। ਜਿਹੜੀ ਇੱਧਰ ਪਿਛਲੇ ਪਾਸੇ ਮੇਰੇ ਕੰਧ ਹੈ ਨਾ, ਇਹਦੇ ਪਰ ਲੱਗੀ ਹੋਈ ਹੈ ਪੀਵੀਸੀ। ਇਹ ਅਸੀਂ ਨਾ ਚਾਰ ਪੰਜ ਸਾਲ ਪਹਿਲਾਂ ਪੀਵੀਸੀ ਲਵਾਤੀ ਸੀ, ਜਦ ਨਾ ਪੀਵੀਸੀ ਦਾ ਬਹੁਤ ਜ਼ਿਆਦਾ ਰਿਵਾਜ ਤਾਂ, ਕਹਿੰਦੇ ਵੀ ਵਾਲਪੇਪਰ ਨਾਲ ਲਵਾਓ ਤੇ ਪੀਵੀਸੀ ਲਵਾਓ, ਤੇ ਇੱਕ ਕੰਧ ਤੇ ਅਸੀਂ ਬਾਲ ਇਹਦੇ ਪੀਵੀਸੀ ਲਵਾਤੀ ਸੀ ਤੇ ਇੱਧਰਲੀ ਕੰਧ ਤੇ ਵੀ ਆਪਣੇ ਪੀਵੀਸੀ ਲੱਗੀ ਹੋਈ ਆ। ਤੇ ਇੱਧਰਲੀ ਦੋ ਕੰਧਾਂ ਤੇ ਆਪਾਂ ਨੇ ਹੁਣ ਲਵਾਈ ਆ, ਵਾਲਪੇਪਰ ਲਵਾਇਆ ਹੈ। ਦੇਖੋ ਜੀ, ਇਹਦੀ ਵੀ ਟੌਰ ਦੇਖੋ ਕਿੰਨੀ ਸੋਹਣੀ ਆ। ਬਹੁਤਾ ਨਾ ਵਾਲਪੇਪਰ ਵਾਈਟ ਰੰਗ ਦਾ ਨਹੀਂ ਵਧੀਆ ਲੱਗਦਾ ਹੈਗਾ, ਜਿੱਥੇ ਆਪਾਂ ਹੱਥ ਲਾ ਦਿੰਦੇ ਨਾ ਫਿਰ ਉੱਥੇ ਹੀ ਮੈਲਾ ਹੋ ਜਾਂਦਾ ਹੈ। ਇਹ ਹੈਗਾ ਬਲੈਕ ਰੰਗ ਦੇ ਵਿੱਚ ਨਾ, ਇਸ ਤਰ੍ਹਾਂ ਨਾ ਬਹੁਤ ਸੋਹਣੀਆਂ ਪੱਤੀਆਂ ਜਿਹੀਆਂ ਜਾਂਦੀਆਂ ਨੇ। ਇਹਦੇ ਨਾਲ ਦਾ ਵਾਲਪੇਪਰ ਨਾ ਉਹਨਾਂ ਦਾ ਨਾ ਸ਼ੀਸ਼ੇ ਦੇ ਵਿੱਚ ਲੱਗਿਆ ਹੋਇਆ ਤਾਂ, ਤੇ ਸਾਨੂੰ ਪਹਿਲੀ ਵਾਰੇ ਬਹੁਤ ਜ਼ਿਆਦਾ ਵਧੀਆ ਲੱਗਿਆ ਤੇ ਅਸੀਂ ਨਾ ਫਿਰ ਇਹੀ ਖਰੀਦ ਲਿਆ ਏ। ਦੇਖੋ ਜੀ, ਆਪਣੇ ਕਮਰੇ ਦੀ ਨਾ ਬਣ ਗਈ ਹੈ, ਬਹੁਤ ਸੋਹਣੀ ਲੁੱਕ ਬਣ ਗਈ ਹੈ ਹੁਣ ਇਹ ਨਾ। ਤੇ ਇਹ ਤਾਂ ਬਸ ਡੇਢ ਕੰਧੇ ਆ, ਬਾਕੀ ਤੇ ਖਿੜਕੀ ਨਿਕਲ ਗਈ ਨਾ, ਤੇ ਇਹ ਵੀ ਆਪਣਾ ਕਮਰਾ ਬਹੁਤ ਸੋਹਣਾ ਲੱਗਦਾ ਹੈ। ਦੇਖੋ ਜੀ, ਪਹਿਲਾਂ ਨਾ ਇੰਨੀ ਜ਼ਿਆਦਾ ਸਲਾਬ ਆਈ ਹੋਈ ਸੀ ਨਾ, ਉਹਨਾਂ ਨੇ ਨਾ ਖੁਰਚ ਖੁਰਚ ਕੇ ਨਾ ਇੰਨੀ ਜ਼ਿਆਦਾ ਨਾ ਸਫਾਈ ਕਰੀ ਹੈ ਕੰਧ ਦੀ, ਉਸ ਤੋਂ ਮਗਰੋਂ ਫਿਰ ਚਿੱਟਾ ਸੀਮੈਂਟ ਲਾਇਆ ਤਾਂ ਜਾ ਕੇ ਕਿਤੇ ਵਾਲਪੇਪਰ ਲੱਗਿਆ ਏ। ਤੇ ਆਪਾਂ ਪੇਂਟ ਕਰ ਦਿੰਦੇ ਆ ਨਾ, ਉਹਦੇ ਕਰਕੇ ਸਲਾਬ ਨੇ ਨਾ ਬਹੁਤ ਜ਼ਿਆਦਾ ਕੰਧਾਂ ਖਰਾਬ ਕਰੀਆਂ ਹੋਈਆਂ ਤੀਆਂ। ਚਲੋ ਜੀ, ਹੁਣ ਆਪਾਂ ਪਹੁੰਚਦੇ ਆਂ ਡਾਈਨਿੰਗ ਰੂਮ ਦੇ ਵਿੱਚ।
ਚਲੋ ਜੀ, ਹੁਣ ਆਪਾਂ ਪਹੁੰਚ ਗਏ ਆ ਡਾਈਨਿੰਗ ਰੂਮ ਦੇ ਵਿੱਚ ਤੇ ਇੱਧਰ ਆਪਾਂ ਨੇ ਨਾ ਇਸ ਤਰ੍ਹਾਂ ਦਾ ਵਾਈਟ ਰੰਗ ਦਾ ਵਾਲਪੇਪਰ ਲਵਾਇਆ ਹੈ ਤੇ ਇਹਦੀ ਨਾ ਬਹੁਤ ਜ਼ਿਆਦਾ ਟ੍ਰੈਂਡ ਚੱਲਦਾ। ਭਾਈ ਕਹਿੰਦਾ ਦੇਖੋ ਕਿੰਨਾ ਸੋਹਣਾ ਲੱਗਦਾ ਇਸ ਤਰ੍ਹਾਂ ਦਾ ਵਾਲਪੇਪਰ ਹੈ, ਜਿਵੇਂ ਨਾ ਵਿੱਚ ਨਾ ਕਢਾਈ ਕੱਢੀ ਹੁੰਦੀ ਆ। ਇਹ ਆਪਾਂ ਸਾਰੇ ਰੂਮ ਦੇ ਵਿੱਚ ਨਾ ਇੱਕੋ ਜਿਹਾ ਹੀ ਵਾਲਪੇਪਰ ਲਵਾਇਆ ਹੈ। ਇਹ ਹੈਗੀਆਂ ਆਪਣੀਆਂ ਤਿੰਨ ਕੰਧਾਂ ਦੀਆਂ, ਤਿੰਨੇ ਕੰਧਾਂ ਪਰ ਆਪਾਂ ਨੇ ਨਾ ਇੱਕੋ ਜਿਹਾ ਵਾਲਪੇਪਰ ਲਾ ਕੇ ਨਾ ਤਿਆਰ ਕਰਵਾਇਆ ਹੈ ਤੇ ਰੂਮ ਦੀ ਨਾ ਬਹੁਤ ਜ਼ਿਆਦਾ ਟੌਰ ਬਣ ਗਈ ਹੈ। ਤੇ ਇਧਰਲੀ ਸਾਈਡ ਆਪਾਂ ਨੇ ਰੱਖੇ ਹੋਏ ਨੇ ਭਾਂਡੇ, ਕੰਚ ਦੇ ਗਲਾਸ, ਕੱਪ ਵਗੈਰਾ। ਭੈਣਾਂ ਪੁੱਛਣਗੀਆਂ ਵੀ ਤੁਸੀਂ ਇੰਨੇ ਮੋਰ ਦੇ ਖੰਭ ਕਿਉਂ ਟੰਗੇ ਆ? ਦੇਖੋ ਜੀ, ਇਹ ਕਹਿ ਦਿੰਦੇ ਹੁੰਦੇ ਨੇ ਵੀ ਘਰ ਦੇ ਵਿੱਚ ਛਾਪਕੀਆਂ ਬਹੁਤ ਜ਼ਿਆਦਾ ਆਉਂਦੀਆਂ, ਇਸ ਕਰਕੇ ਆਪਾਂ ਨੇ ਮੋਰ ਦੇ ਖੰਭ ਲਿਆ ਕੇ ਟੰਗੇ ਹੋਏ ਆ। ਤੇ ਸਾਡੇ ਤਾਂ ਬਿਲਕੁਲ ਵੀ ਛਾਪਕੀ ਨਹੀਂ ਆਉਂਦੀ ਹੈਗੀ, ਜੇ ਆ ਵੀ ਜਾਂਦੀ ਹੈ ਨਾ ਅਸੀਂ ਤਾਂ ਬਹੁਤ ਜ਼ਿਆਦਾ ਧਿਆਨ ਰੱਖਦੇ ਹਾਂ, ਜਦੇ ਬਾਹਰ ਕੱਢ ਦਿੰਦੇ ਆ। ਤੇ ਇਸ ਤਰ੍ਹਾਂ ਫਿਰਦੀਆਂ ਛਾਪਕੀਆਂ ਫਿਰ ਅੰਦਰ ਵਧੀਆ ਵੀ ਲੱਗਦੀ ਹੈਗੀਆਂ। ਦੇਖੋ ਜੀ, ਇਹ ਹੈਗਾ ਤਾਂ ਆਪਣਾ ਵਾਲਪੇਪਰ। ਤੇ ਹੁਣ ਆਪਾਂ ਪਹੁੰਚਦੇ ਹਾਂ ਕਿਚਨ ਵਿੱਚ ਤੇ ਕਿਚਨ ਦੇ ਵਿੱਚ ਵੀ ਅਸੀਂ ਨਾ ਵਾਲਪੇਪਰ ਲਵਾਇਆ ਹੋਇਆ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਕਿਚਨ ਦੇ ਵਿੱਚ ਵਾਲਪੇਪਰ ਲੱਗਿਆ ਹੋਇਆ ਤੇ ਇੱਥੇ ਆਪਾਂ ਨੇ ਨਾ ਇਸ ਰੰਗ ਦਾ ਵਾਲਪੇਪਰ ਲਵਾਇਆ ਹੈ। ਦੇਖੋ, ਇਹ ਵੀ ਨਾ ਇਸ ਤਰ੍ਹਾਂ ਜਿਵੇਂ ਹੈਂਡਲ ਜੇ ਹੁੰਦੇ ਆ ਨਾ, ਇਸ ਤਰ੍ਹਾਂ ਦਾ ਹੀ ਵਾਲਪੇਪਰ ਲੱਗਿਆ ਹੋਇਆ। ਰਸੋਈ ਦੇ ਵਿੱਚ ਨਾ ਬਿਲਕੁਲ ਵੀ ਵਾਈਟ ਰੰਗ ਦਾ ਵਾਲਪੇਪਰ ਨਹੀਂ ਚੱਲਦਾ ਹੈਗਾ, ਇੱਥੇ ਬਾਰ-ਬਾਰ ਫਿਰ ਹੱਥ ਲੱਗੀ ਜਾਂਦੇ ਦੀਵਾਰ ਨੂੰ। ਇਸ ਕਰਕੇ ਨਾ ਆਪਾਂ ਨੇ ਚਾਰੇ ਕੰਧਾਂ ਤੇ ਨਾ ਇੱਕੋ ਜਿਹਾ ਵਾਲਪੇਪਰ ਲਵਾਇਆ ਹੋਇਆ। ਦੇਖੋ ਜੀ, ਇਹਦੀ ਵੀ ਨਾ ਬਹੁਤ ਜ਼ਿਆਦਾ ਨਾ ਸਫਾਈ ਹੋ ਗਈ ਆ ਤੇ ਬਹੁਤ ਸੋਹਣੀ ਲੱਗਦੀ ਆ। ਬਹੁਤੇ ਲਾਲ ਪੀਲੇ ਜਿਹੇ ਭੜਕੀਲੇ ਜਿਹੇ ਰੰਗ ਨਾ ਬਿਲਕੁਲ ਵਧੀਆ ਨਹੀਂ ਲੱਗਦੇ ਹੈਗੇ। ਜਿੰਨੇ ਵੀ ਲਾਉਣੇ ਹੋਣਗੇ ਨਾ ਫਿੱਕੇ ਫਿੱਕੇ ਨਾ ਰੰਗ ਵਧੀਆ ਲੱਗਦੇ ਆ। ਜਦੋਂ ਅਸੀਂ ਵਾਲਪੇਪਰ ਲਵਾਏ ਤਾਂ ਨਾ ਦੋ ਤਿੰਨ ਦਿਨ ਨਾ ਸਾਨੂੰ ਹੋਰ ਹੀ ਲੋੜ ਦਾ ਲੱਗੀ ਗਿਆ, ਰੋਸ਼ਨੀ ਦਾ ਵੀ ਬਹੁਤ ਜ਼ਿਆਦਾ ਫਰਕ ਲੱਗਣ ਲੱਗ ਗਿਆ, ਤਾਂ ਫਿਰ ਸਾਨੂੰ ਹੁਣ ਉਹੀ ਆਦਤ ਪੈ ਗਈ ਆ। ਚਲੋ ਜੀ, ਇਹ ਆਪਾਂ ਨੇ ਲਵਾਇਆ ਤਾਂ ਵਾਲਪੇਪਰ। ਦੇਖੋ ਜੀ, ਵਾਲਪੇਪਰ ਨਾ ਉਹ ਕਿਵੇਂ ਲਾਉਨੇ ਆ, ਉਹਨਾਂ ਨਾਲ ਅਸੀਂ ਗੱਲ ਕੀਤੀ ਸੀ ਵੀਰ ਜੀ ਉਹਨਾਂ ਨਾਲ, ਉਹ ਕਹਿੰਦੇ ਵੀ ਅਸੀਂ ਨਾ ਪੰਜ ਰੁਪਈਏ ਫੁੱਟ ਦੇ ਹਿਸਾਬ ਨਾਲ ਲਾਉਨੇ ਆ ਵਾਲਪੇਪਰ। ਚਲੋ ਜੀ, ਇਹ ਹੈਗਾ ਤਾਂ ਵਾਲਪੇਪਰ ਲਾਉਣ ਦਾ ਜਿੰਨਾ ਵੀ ਖਰਚਾ ਹੁੰਦਾ ਨਾ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸ ਦਿੱਤਾ ਤਾਂ ਵੀ ਕਿੰਨੇ ਦਾ ਆਇਆ ਸੀਗਾ, ਵੀ ਕੀ ਰੇਟ ਲਾਉਨੇ ਆ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.